ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤਾਂ ਦੇ ਮੈਸੇਜ ਆ ਰਹੇ ਸਨ ਕਿ ਕੱਲੀ ਭਗਤਾਂ ਦੀ ਜਿਹੜੀ ਬਾਣੀ ਹੈ, ਕਿ ਜਿੰਨੇ ਵੀ ਭਗਤ ਬਾਨਾਂ ਦੀ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ, ਉਹਨਾਂ ਦੀ ਸੰਥਿਆ ਕਰਾਈ ਜਾਵੇ। ਸੋ ਜਿਹੜੀ ਪਹਿਲੀ ਗੁਰਬਾਣੀ ਸ੍ਰੀ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਹੈ। ਸ੍ਰੀ ਰਾਗ ਦੇ ਵਿੱਚ ਅੱਜ ਆਪਾਂ ਜਿਹੜੀ ਭਗਤਾਂ ਦੀ ਬਾਣੀ ਉਹ ਸਰਵਣ ਕਰਾਂਗੇ ਇਸ ਵੀਡੀਓ ਦੇ ਵਿੱਚ। ਅੱਗੇ ਫਿਰ ਮਾਝ ਰਾਗ ਸ਼ੁਰੂ ਹੋਵੇਗਾ, ਉਸ ਤੋਂ ਬਾਅਦ ਗੌੜੀ ਰਾਗ, ਆਸਾ ਰਾਗ, ਇਸ ਤਰ੍ਹਾਂ ਗਾਂਹ ਜਿਵੇਂ ਜਿਵੇਂ ਰਾਗ ਆਈ ਜਾਣਗੇ ਉਵੇਂ ਉਵੇਂ ਭਗਤਾਂ ਦੀ ਬਾਣੀ ਆਪਾਂ ਸਰਵਣ ਕਰੀ ਜਾਵਾਂਗੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਕਬੀਰ ਜੀਓ ਕਾ ਏਕ ਸੁਆਨ ਕੈ ਘਰ ਗਾਵਣਾ। ਜਨਨੀ, ਇਹਨੂੰ ਜਨਨੀ ਉਚਾਰਨ ਕਰਨਾ, ਦੋ ਨੰਨੇ ਨੇ, ਜਨਨੀ। ਜਾਣਤ ਸੁਤ ਬੜਾ ਹੋਤ ਹੈ, ਇੱਥੇ ਵਿਸਰਾਮ ਹੈ, ਹੈ ਤੇ ਰੁਕਣਾ। ਇਤਨਾ ਕੋ ਨਾ ਜਾਣੈ, ਇਤਨਾ ਕੋ, ਇਹ ਕੱਕੇ ਔਂਕੜ ਜਿਹੜਾ ਸੰਬੰਧਕ ਲਾ ਕੇ ਪੜ੍ਹਨਾ, ਇਤਨਾ ਕੋ, ਇਸ ਤਰ੍ਹਾਂ। ਇਤਨਾ ਕੋ ਜਾਣ, ਇਤਨਾ ਕੋ ਨਾ ਜਾਣੈ, ਜਾਣੇ ਨਹੀਂ ਕਹਿਣਾ, ਜਾਣਾ। ਇਹ ਸੰਗਤ ਜੀ ਧਿਆਨ ਰੱਖਣਾ ਕਿ ਜਿੱਥੇ ਦਲਾਵਾਂ ਲੱਗੀਆਂ, ਦਲਾਵਾਂ ਦੀ ਆਵਾਜ਼ ਉਚਾਰਨ ਕਰਨੀ। ਜੇ ਦਿਨ ਦਿਨ ਅਵਧ, ਇਹਨੂੰ ਅਵਧ ਉਚਾਰਨ ਕਰਨਾ। ਘਟਤ ਹੈ ਮੋਰ ਮੋਰ ਕਾਰ ਅਧਿਕ, ਇਹਨੂੰ ਅਧਿਕ ਨਹੀਂ ਕਹਿਣਾ, ਅਧਿਕ। ਧੱਦੇ ਨੂੰ ਸਿਹਾਰੀ ਜਿਹੜੀ ਲੱਗੀ ਬੋਲਣੀ ਹੈ ਅਧਿਕ, ਇਸ ਤਰ੍ਹਾਂ। ਅਧਿਕ ਲਾਡ ਧਾਰ, ਇੱਥੇ ਵਿਸਰਾਮ ਹੈ। ਜਿਹੜੇ ਲਾਲ ਰੰਗ ਦੇ ਸ਼ਬਦ ਆ ਰਹੇ ਨੇ, ਜਿਵੇਂ ਇੱਥੇ ਲਾਲ ਰੰਗ ਦਾ ਸ਼ਬਦ ਹੈ, ਇਹ ਸਾਰੇ ਵਿਸਰਾਮ ਹੋਣਗੇ। ਜਿਹੜੇ ਗ੍ਰੀਨ ਆ ਰਹੇ ਨੇ, ਹਰੇ ਤੁਸੀਂ ਵੇਖ ਰਹੇ ਹੋ, ਇੱਥੇ ਯਮਕ ਹੋਵੇਗੀ। ਪੇਖਤ ਹੀ ਜਮਰਾਓ ਹੱਸੈ, ਹੱਸੈ ਪਾਠ ਜਿਹੜਾ ਕੱਸ ਕੇ ਅਧਕ ਲਾ ਕੇ ਬੋਲਣਾ ਹੱਸੈ। ਐਸਾ ਤੈਂ ਜਗ ਭਰਮ ਲਾਇਆ ਕੈਸੇ ਬੂਝੈ, ਦਲਾਵਾਂ ਦੇ ਨਾਲ ਵੀ ਵਿਸਰਾਮ ਇੱਥੇ। ਜਾਂ ਮੋਹਿਆ ਹੈ ਮਾਇਆ ਰਹਾਉ। ਕਹਿਤ ਕਬੀਰ ਛੋੜ ਵਿਖਿਆ ਰਸ, ਇਤ ਸੰਗਤ ਨਿਹਚਉ ਮਰਨਾ, ਰਮਈਆ ਜਪਹੁ ਪ੍ਰਾਣੀ ਅਨੰਤ ਜੀਵਨ ਬਾਣੀ। ਜਮਕ ਵਿਸਰਾਮ, ਰਮਈਆ ਜਪਹੁ ਪ੍ਰਾਣੀ ਅਨੰਤ ਜੀਵਨ ਬਾਣੀ। ਇਨ ਬਿਧ ਭਵ ਸਾਗਰ ਤਰਨਾ, ਜਾਂ ਤਿਸ ਭਾਵੈ ਤਾ ਲਾਗੈ ਭਾਉ। ਹੁਣ ਧਿਆਨ ਰੱਖਣਾ, ਭਾਵੇ ਤੇ ਦੋ ਦਲਾਵਾਂ, ਇੱਥੇ ਵੀ ਦੋ ਦਲਾਵਾਂ ਲੱਗੀ। ਭਰਮ ਭੁਲਾਵਾ ਵਿੱਚ ਹੋ ਜਾਏ, ਉਪਜੈ ਸਹਿਜ ਗਿਆਨ ਮਤ ਜਾਗੈ, ਗੁਰ ਪ੍ਰਸਾਦ ਅੰਤਰ ਲਿਵ ਲਾਗੈ। ਇਤ ਸੰਗਤ ਨਾਹੀ ਮਰਨਾ, ਹੁਕਮ ਪਛਾਨ ਤਾ ਖਸਮੈ ਮਿਲਣਾ। ਰਹਾਉ ਦੂਜਾ। ਹੁਣ ਇੱਥੇ ਸੰਗਤ ਜੀ ਰਹਾਉ ਦੂਜਾ ਲਿਖਿਆ। ਇਸੇ ਸ਼ਲੋਕ ਦੇ ਵਿੱਚ ਪਹਿਲਾਂ ਆਪਾਂ ਪੜ੍ਹ ਕੇ ਰਹਾਉ ਕੱਲਾ। ਹੁਣ ਕਈ ਸੰਗਤਾਂ ਦਾ ਸਵਾਲ ਹੁੰਦਾ ਕਿ ਰਹਾਉ ਦੂਜੇ ਦਾ ਮਤਲਬ ਕੀ ਹੈ। ਜੇ ਤੁਸੀਂ ਕਿਤੇ ਗੁਰਬਾਣੀ ਵਿੱਚ ਦੋ ਰਹਾਉ ਆ ਰਹੇ ਨੇ, ਇੱਕ ਪਹਿਲਾਂ ਪੜ੍ਹ ਕੇ ਇਕੱਲਾ ਰਹਾਉ, ਉੱਥੇ ਸਤਿਗੁਰ ਜੀ ਨੇ ਪ੍ਰਸ਼ਨ ਕੀਤਾ ਹੋਵੇਗਾ, ਇੱਥੇ ਸਤਿਗੁਰ ਜੀ ਨੇ ਉੱਤਰ ਦਿੱਤਾ ਹੋਇਆ। ਜੇ ਰਹਾਉ ਦੂਜਾ ਆ ਰਿਹਾ, ਉੱਥੇ ਮਤਲਬ ਪਹਿਲੇ ਰਹਾਉ ਦੇ ਕੋਲ ਪ੍ਰਸ਼ਨ ਹੈ, ਦੂਸਰੇ ਰਹਾਉ ਦੇ ਕੋਲ ਉੱਤਰ ਦਿੱਤਾ ਹੋਇਆ। ਰਹਾਉ ਦੂਜੇ ਦਾ ਅਰਥ ਇਹ ਹੈ।
ਰਹਾਉ ਦੂਜਾ। ਸ੍ਰੀ ਰਾਗ ਤਿਰਲੋਚਨ ਕਾ ਮਾਇਆ ਮੋਹ ਮਨ ਆਗਲੜਾ। ਹੁਣ ਇਹਨੂੰ ਕਈ ਸੰਗਤਾਂ ਪੜ੍ਹ ਜਾਂਦੀਆਂ ਆਗ ਲੜਾ, ਇਸ ਤਰ੍ਹਾਂ ਪੜ੍ਹ ਜਾਂਦੀਆਂ। ਨਹੀਂ, ਆਗਲ ਪੂਰਾ ਬੋਲ ਕੇ ਰਾੜੇ ਕੰਨਾ ਜਿਹੜਾ ਸੰਬੰਧਕ ਲਾਉਣਾ ਵੱਖਰਾ ਕਰਨਾ, ਆਗਲੜਾ ਇਸ ਤਰ੍ਹਾਂ, ਆਗ ਲੜਾ ਨਹੀਂ ਕਹਿਣਾ, ਆਗਲੜਾ ਪਾਠ ਇਕੱਠਾ ਹੀ ਹੈ, ਪਰ ਰਾੜਾ ਇਹ ਮੁਕਤ ਹੈ, ਇਹ ਸੰਬੰਧਕ ਹੈ। ਆਗਲੜਾ ਪ੍ਰਾਣੀ ਜਰਾ ਮਰਨ ਪਉ ਵਿਸਰ ਗਿਆ, ਕੁਟੰਬ ਦੇਖ ਬਿਗਸਹਿ ਕਮਲਾ ਜਿਉ, ਪਰ ਕਰ ਜੋਹਿ ਕਪਟ ਨਰਾ। ਦੂੜਾ ਆਇਓ ਹੇ ਆਏ ਓਹੇ, ਊੜੇ ਹੋੜਾ ਹਾਏ ਸਿਆਰੀ, ਊੜੇ ਹੋੜਾ ਓ ਹਾਏ ਸਿਆਰੀ ਹੇ ਓ ਹੇ, ਇਕੱਠਾ ਹੀ ਪਾਠ ਹੈ। ਦੂੜਾ ਆਇਓ ਹੇ ਜਮਹਿ ਤਣਾ ਤਿਨ ਆਗ ਲੜੈ। ਇਹ ਵੀ ਪਾਠ ਉਸੇ ਤਰ੍ਹਾਂ ਰਾੜੇ, ਜਿਹੜਾ ਰਾੜੇ ਨੂੰ ਦਲਾਵਾਂ ਲੱਗੀਆਂ ਸੰਬੰਧਕ ਲਾਉਣੀ ਹੈ। ਆਗ ਲੜੈ ਮੈਂ ਰਹਿਣ ਨਾ ਜਾਏ, ਕੋਈ ਕੋਈ ਸਾਜਣ ਆਏ ਕਹੈ, ਮਿਲ ਮੇਰੇ ਬੀਠਲਾ ਲੈ ਬਾਹੜੀ ਬੁਲਾਏ, ਮਿਲ ਮੇਰੇ ਰਮਈਆ ਮੈਂ ਲੇਹ ਛਡਾਏ। ਲੇਹ ਉਚਾਰਨ ਕਰਨਾ, ਲੱਲੇ ਲਾ ਹਾਏ ਸਰੀ ਲੇਹ ਛਡਾਏ। ਰਹਾਉ। ਅਨਕ ਅਨਕ ਭੋਗ ਰਾਜ ਬਿਸਰੇ ਪ੍ਰਾਣੀ। ਇਹਨੂੰ ਅਨੇਕ ਨਹੀਂ ਕਹਿਣਾ, ਅਨੇਕ ਹੁੰਦਾ ਜੇ ਲਾਂ ਹੋਵੇਗੀ ਨੰਨੇ ਦੇ, ਇੱਥੇ ਸਿਆਰੀ ਹੈ। ਅਨਕ ਅਨਕ ਭੋਗ ਰਾਜ ਬਿਸਰੇ ਪ੍ਰਾਣੀ, ਸੰਸਾਰ ਸਾਗਰ ਪੈ ਅਮਰ ਭਇਆ, ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾਇਓ ਆਲਸੀਆ। ਬਿਖਮ ਘੋਰ ਪੰਥ ਚਾਲਣਾ ਪ੍ਰਾਣੀ। ਰਵ ਸਸ, ਸਸ ਪਾਠ ਜਿਹੜਾ ਪੋਲਾ ਹੈ, ਕਸ ਕੇ ਉਚਾਰਨ ਨਹੀਂ ਕਰਨਾ। ਸਸ ਰਵ ਸਸ ਤਹਿ ਨਾ ਪ੍ਰਵੇਸ਼ੰ, ਮਾਇਆ ਮੋਹ ਤਬ ਬਿਸਰ ਗਿਆ, ਜਾਂ ਤਜੀਅਲੇ ਸੰਸਾਰ। ਆਜ ਮੇਰੇ ਮਨ ਪ੍ਰਗਟ ਪਿਆ ਹੈ, ਪੇਖੀਅਲੇ ਧਰਮ ਰਾਓ, ਤਹਿ ਕਰ ਦਲ ਕਰਨ ਮਹਾਬਲੀ। ਦਲ ਪਾਠ ਜਿਹੜਾ ਹੈ ਸੰਗਤ ਜੀ ਪੋਲਾ ਹੈ। ਤਹਿ ਕਰ ਦਲ ਕਰਨ ਮਹਾਬਲੀ, ਤਿਨ ਆਗ ਲੜੈ ਮੈਂ ਰਹਿਣ ਨਾ ਜਾਏ। ਇਹ ਵੀ ਉਸੇ ਤਰ੍ਹਾਂ ਰਾੜੇ ਦਲਾਵਾਂ ਸੰਬੰਧਕ ਲਾ ਕੇ। ਜੇ ਕੋ ਮੂੰਹ ਉਪਦੇਸ਼ ਕਰਤ ਹੈ, ਤਾ ਵਾਣ ਤ੍ਰਿਣ ਰਤੜਾ ਨਾਰਾਇਣਾ। ਨਰਾਇਣਾ ਇਕੱਠਾ ਨਹੀਂ ਕਹਿ ਦੇਣਾ, ਨਾਰਾਇਣਾ ਨੰਨੇ ਕੰਨਾ ਲਾ ਕੇ ਨਾ ਰਾ ਇਣਾ, ਪਾਠ ਇਕੱਠਾ ਹੀ ਹੈ, ਪਰ ਆਪਾਂ ਕਈ ਵਾਰ ਪੜ੍ਹ ਜਾਂਦੇ ਨਰਾਇਣਾ ਕਿ ਨੰਨੇ ਨੂੰ ਜਿਹੜਾ ਕੰਨਾ ਲੱਗਾ ਕੱਟ ਦਿੰਦੇ ਆ, ਨਾਰਾਇਣਾ ਇਸ ਤਰ੍ਹਾਂ। ਐ ਜੀ ਤੂੰ ਆਪੇ ਸਭ ਕਿਛ ਜਾਣਦਾ, ਐ ਜੀ ਤੂੰ ਆਪੇ ਸਭ ਕਿਛ ਜਾਣਦਾ, ਬਦਤ ਤ੍ਰਿਲੋਚਨ ਰਾਮਈਆ। ਰਮਈਆ ਨਹੀਂ ਕਹਿਣਾ, ਰਾਮਈਆ, ਰਾਰੇ ਕੰਨਾ ਲਾ ਕੇ ਲੰਮਾ ਰਾਮਈਆ। ਸ੍ਰੀ ਰਾਗ ਭਗਤ ਕਬੀਰ ਜੀਓ ਕਾ। ਅਚਰਜ ਏਕ ਸੁਨਹੁ ਰੇ ਪੰਡੀਆ, ਅਚਰਜ ਪਾਠ ਗੁਰਬਾਣੀ ਦੇ ਵਿੱਚ ਜਿੱਥੇ ਆਉਂਦਾ ਹੈ, ਉਹ ਅਸੀਂ ਸਪੈਸ਼ਲ ਵੀਡੀਓ ਬਣਾ ਕੇ ਪਾਈ ਹੋਈ ਹੈ, ਕਿੰਨੇ ਅੰਗ ਤੇ ਅਚਰਜ ਪਾਠ ਹੁੰਦਾ ਜਾਂ ਅਚਰਜ ਪਾਠ ਹੁੰਦਾ ਹੈ। ਅਚਰਜ ਏਕ ਸੁਨਹੁ ਰੇ ਪੰਡੀਆ, ਅਬ ਕਿਛ ਕਹਿਨ ਨਾ ਜਾਈ, ਸੁਰ ਨਰ ਗਣ ਗੰਧਰਬ ਜਿਨ ਮੋਹਿ, ਤ੍ਰਿਭਵਨ ਮੇਖੁਲੀ ਲਾਈ। ਇਹਨੂੰ ਮੇਖੁਲੀ ਨਹੀਂ ਕਹਿਣਾ, ਮੇਖੁਲੀ ਇਸ ਤਰ੍ਹਾਂ ਪਾਠ ਪੋਲਾ ਦਰਮਿਆਨਾ ਪਾਠ ਹੈ। ਮੇਖੁਲੀ ਲਾਈ ਰਾਜਾ ਰਾਮ ਅਨਹਦ ਕਿੰਗੁਰੀ ਬਾਜੈ, ਜਾ ਕੇ ਦਿਸ਼ਟ ਨਾਦ ਲਿਵ ਲਾਗੈ ਰਹਾਉ। ਪਾਠੀ ਗੰਗਨ ਸਿੰਘਿਆਂ, ਸਿੰਘਿਆਂ ਪਾਠ ਉਚਾਰਨ ਕਰਨਾ ਹੈ, ਨੱਕ ਦੇ ਵਿੱਚ ਪਾਠ ਉਚਾਰਨ ਹੋਵੇਗਾ। ਇੱਕ ਤਾਂ ਸੱਸੇ ਨੂੰ ਸਿਆਰੀ ਉੱਤੇ ਟਿੱਪੀ ਵੀ ਹੈ, ਵਿੱਚ ਗੰਗਾ ਲੱਗਾ ਹੋਇਆ ਹੈ। ਸਿੰਘਿਆਂ ਅਰ ਚੁੰਗਿਆਂ, ਚੁੰਗਿਆਂ, ਚੁੰਗਿਆ ਨਹੀਂ ਕਹਿਣਾ। ਜੇ ਆਪਾਂ ਸਿੱਧਾ ਬੋਲ ਜਾਂਗੇ ਚੁੰਗਿਆ, ਫਿਰ ਇੱਥੇ ਗੱਗੇ ਦੀ ਆਵਾਜ਼ ਉਚਾਰਨ ਹੋਵੇ। ਨੱਕ ਦੇ ਵਿੱਚ ngੰਗਾ ਉਚਾਰਨ ਕਰਨਾ, ngੰਗਾ। ਪਹਿਲਾਂ ਇਹਦਾ ਅਭਿਆਸ ਕਰਨਾ, ਇਹ ਉਚਾਰਨ ਕਿਵੇਂ ਕਰਨਾ ngੰਗਾ। ਇਸ ਦੇ ਪ੍ਰਥਾਏ ਅਸੀਂ ਵੀਡੀਓ ਪਾਈਆਂ ਹੋਈਆਂ, ਪਲੇਲਿਸਟ ਵਿੱਚ ਪਾਈਆਂ ਹੋਈਆਂ। ਗਗਨ ਪਾਠੀ ਗਗਨ ਸਿੰਘਿਆਂ ਅਰ ਚੁੰਗਿਆਂ, ਕਨਕ ਕਲਸ ਇਕ ਪਾਇਆ, ਤਿਸ ਮਹਿ ਧਾਰ ਚੁਐ ਅਤ ਨਿਰਮਲ, ਰਸ ਮੈਂ ਰਸਨ ਚੁਆਇਆ। ਏਕ ਜੋ ਬਾਤ ਅਨੂਪ ਬਣੀ ਹੈ, ਪਵਨ ਪਿਆਲਾ ਸਾਜਿਆ, ਤੀਨ ਭਵਨ ਮਹਿ ਏਕੋ ਜੋਗੀ ਕਹੋ ਕਹੋ ਇਸ ਤਰ੍ਹਾਂ ਉਚਾਰਨ ਕਰਨਾ। ਕਵਣ ਹੈ ਰਾਜਾ, ਐਸੇ ਗਿਆਨ ਪ੍ਰਗਟਿਆ ਪੁਰਖੋਤਮ, ਇੱਥੇ ਵਿਸਰਾਮ ਹੈ। ਕਹੋ ਕਬੀਰ ਰੰਗ ਰਾਤਾ, ਔਰ ਦੁਨੀ ਸਭ ਭਰਮ ਭੁਲਾਨੀ, ਮਨ ਰਾਮ ਰਸਾਇਣ ਮਾਤਾ। ਹੁਣ ਜਿਹੜਾ ਇਹ ਪਾਠ ਹੈ ਮਾਤਾ, ਇਹ ਕੱਸ ਕੇ ਬੋਲਣਾ, ਮਾਤਾ ਨਹੀਂ ਕਹਿਣਾ ਇੱਥੇ, ਮਾਤਾ ਕੱਸ ਕੇ ਬੋਲਣਾ, ਅਧਕ ਲਾ ਕੇ, ਰਸਾਇਣ ਮਾਤਾ। ਸ੍ਰੀ ਰਾਗ ਬਾਣੀ ਭਗਤ ਬੇਣੀ ਜੀਉ ਕੀ, ਪਹਿਰਿਆ ਕੈ ਘਰ ਗਾਵਣ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਨਰ ਗਰਭ ਕੁੰਡਲ ਜਬ ਆਸ਼ਿਤ, ਉਰਦ ਧਿਆਨ ਲਿਵ ਲਾਗਾ, ਮਿਰਤਕ ਪਿੰਡ ਪਦ ਮਦ ਨਾ ਅਹਨਿਸ, ਏਕ ਅਗਿਆਨ ਸੋ ਨਾਗਾ। ਤੇ ਦਿਨ ਸੰਮਲ ਕਸ਼ਟ ਮਹਾ ਦੁਖ, ਅਬ ਚਿੱਤ ਅਧਿਕ ਪਸਾਰਿਆ। ਇਹਨੂੰ ਅਧਿਕ ਨਹੀਂ ਪੜਨਾ, ਅਧਿਕ ਪਸਾਰਿਆ। ਗਰਭ ਛੋੜ ਬਿਰਤ ਮੰਡਲ ਆਇਆ, ਤੋ ਨਰ ਹਰ ਮਨਹੁ ਵਿਸਾਰਿਆ। ਫਿਰ ਪਛਤਾਵਹਿਗਾ ਮੂੜਿਆ, ਤੂੰ ਕਵਣ ਕੁਮਤ, ਕੁਮਤ ਪਾਠ ਹੈ, ਕੁਮਤ ਭਰਮ ਲਾਗਾ। ਚੇਤ ਰਾਮ ਨਾਹੀ ਜਾਂਪੁਰ ਜਾਹੇਗਾ, ਜਨ ਵਿਚਰੈ ਅਨਰਾਧਾ, ਅਨਰਾਧਾ ਕਸ ਕੇ ਬੋਲਣਾ, ਅਨਰਾਧਾ ਰਹਾਉ। ਬਾਲ ਬਿਨੋਦ ਚਿੰਦ ਰਸ ਲਾਗਾ, ਖਿਨ ਖਿਨ ਮੋਹਿ ਵਿਆਪੈ, ਰਸ ਮਿਸ ਮੇਦ ਅੰਮ੍ਰਿਤ ਬਿਖ ਚਾਖੀ। ਤੋ ਪੰਚ ਪ੍ਰਗਟ ਸੰਤਾਪੈ, ਜਪ ਤਪ ਸੰਜਮ ਛੋੜ ਸੋ ਕ੍ਰਿਤ ਮਤ, RAM ਨਾਮ ਨ ਆਰਾਧਿਆ ਉਛਲਿਆ।
ਇਹਨੂੰ ਉਛਲਿਆ ਨਹੀਂ ਕਹਿਣਾ, ਉਛਲਿਆ ਪਾਠ ਹੈ। ਉਛਲਿਆ ਕਾਮ ਕਾਲ ਮਤ ਲਾਗੀ ਤੋ ਆਨ ਸਕਤ ਗਲ ਬਾਂਧਿਆ। ਤਰੁਣ ਤੇਜ ਪਰ ਤ੍ਰੇ ਮੁਖ ਜੋਹ ਹੈ, ਸਰ ਅਪਸਰ ਨਾ ਪਛਾਣਿਆ। ਉਨਮਤ ਕਾਮ ਮਹਾ ਬਿਖ ਭੂਲੈ, ਪਾਪ ਪੁੰਨ ਨਾ ਪਛਾਨਿਆ। ਸੁਤ ਸੰਪਤ ਦੇਖ ਇਹੋ ਮਨ ਗਰਬਿਆ, RAM ਹਿਰਦੈ ਤੇ ਖੋਇਆ। ਅਵਰ ਮਰਤ ਮਾਇਆ ਮਨ ਤੋਲੇ, ਤੋ ਭਗ ਮੁਖ ਜਨਮ ਵਿਗੋਇਆ। ਪੁੰਡਰ ਕੇਸ ਕੁਸਮ ਤੇ ਧੌਲੇ, ਸਬਤ ਪਤਾ ਪਾਤਾਲ ਕੀ ਬਾਣੀ। ਲੋਚਨ ਸ਼ਰਮਹਿ ਬੁੱਧ ਬਲ ਨਾਠੀ, ਤਾ ਕਾਮ ਪਵਸ ਮਾਦਾਨੀ। ਪਵਸ ਪਾਠ। ਤਾ ਤੇ ਬਿਖੈ ਭਈ ਮਤ ਪਾਵਸ, ਕਾਇਆ ਕਮਲ ਕੁਮਲਾਣਾ। ਅਵਗਤ ਬਾਣ ਛੋੜ ਮਿਰਤ ਮੰਡਲ, ਤੋ ਪਾਛੈ ਪਛਤਾਣਾ। ਨਿਕੁਟੀ, ਇਹਨੂੰ ਨਿਕੁੱਟੀ ਨਹੀਂ ਕਹਿਣਾ, ਪੋਲਾ ਪਾਠ ਨਿਕੁਟੀ। ਦੇਹ ਦੇਖ ਧੁਨ ਉਪਜੈ, ਮਾਨ ਕਰਤ ਨਹੀਂ ਬੂਝੈ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝੈ। ਥਾਕਾ ਤੇਜ ਉੱਡਿਆ ਮਨ ਪੰਖੀ, ਘਰ ਆਂਗਨ ਨਾ ਸੁਖਾਈ। ਬੇਣੀ ਕਹਿ ਸੁਨਹੁ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਸ੍ਰੀ ਰਾਗ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮ ਨ ਪਾਪ ਕਰੰਤਾ, ਅਹੇ ਅਨੰਤਾ। ਪਤਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਤੁਮ ਜੋ ਨਾਇਕ ਆਸ਼ੋ ਅੰਤਰ ਜਾਮੀ, ਪ੍ਰਭ ਤੇ ਜਨ ਜਾਨੀ ਜੈ ਜਨ ਤੇ ਸੁਆਮੀ। ਸਰੀਰ ਆਰਾਧੈ ਮੋਕੋ ਵਿਚਾਰ ਦੇਹੂ, ਰਵਿਦਾਸ ਸਮ ਦਲ। ਇਹ ਦੋਨੇ ਪਾਠ ਪੋਲੇ ਨੇ, ਸਮ ਦਲ ਦੋਨੇ ਪਾਠ ਪੋਲੇ ਪੜ੍ਹਨੇ ਨੇ। ਰਵਿਦਾਸ, ਰਵਿਦਾਸ ਨਹੀਂ ਕਹਿਣਾ, ਰਵਿਦਾਸ ਸਿਆਰੀ ਦੇ ਨਾਲ। ਰਵਿਦਾਸ ਸਮਦਲ ਸਮਝਾਵੈ ਕੋ। ਸੋ ਸੰਗਤ ਜੀ, ਇੱਥੇ ਜਿਹੜਾ ਸ੍ਰੀ ਰਾਗ ਦੇ ਵਿੱਚ ਭਗਤਾਂ ਦੀ ਬਾਣੀ ਆਉਂਦੀ, ਇੱਥੇ ਸੰਪੂਰਨ ਹੋ ਗਈ। ਅੱਗੇ ਆਪਾਂ ਮਾਝ ਰਾਗ ਵਿੱਚ ਜਿਹੜੀ ਬਾਣੀ ਆਵੇਗੀ, ਉਹਦੀ ਅਗਲੇ ਭਾਗ ਵਿੱਚ ਸੰਥਿਆ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।